ਫਿਰ ਮਿਲਟਰੀ ਵਾਲਿਆਂ ਨੇ ਚੜ੍ਹ ਕੇ ਵੀ ਜਿਹੜੇ ਕੁਛ ਨੌਜਵਾਨ ਸੀਗੇ ਉਹਨਾਂ ਨੂੰ ਵੀ ਉੱਥੇ ਕੰਧਾਂ ਨਾਲ ਖੜ੍ਹਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਗੁੱਡ ਰੋਜ਼ ਐਂ ਕਰਕੇ ਨਾਂ ਰੱਖ ਕੇ ਦੋ ਮੂਵਮੈਂਟਾਂ ਚਲਾਈਆਂ। ਉਹਦੇ ਪਿੰਡਾਂ 'ਚੋਂ ਨੌਜਵਾਨਾਂ ਨੂੰ ਚੁਣ ਚੁਣ ਕੇ ਸ਼ਹੀਦ ਕੀਤਾ। ਉਸ ਸਮੇਂ ਆਮ ਗੱਲ ਸੀਗੀ, ਚੁਣ ਚੁਣ ਕੇ ਜਵਾਨ ਪੁੱਤ ਮਾਰੇ, ਬੀਬੀ ਤੇਰਾ ਕੱਖ ਨਾ ਰਹੇ। ਚੁਣ ਚੁਣ ਕੇ ਜਵਾਨ ਪੁੱਤ ਮਾਰੇ, ਇੰਦਰਾ ਤੇਰਾ ਕੱਖ ਨਾ ਰਹੇ। ਕਈ ਪਿੰਡ ਇਹੋ ਜਿਹੇ ਹੋ ਗਏ ਜਿੱਥੇ 15-20 ਸਾਲ ਬਰਾਤ ਨਹੀਂ ਚੜ੍ਹੀ। ਜਦੋਂ ਸੰਤਾਂ ਦੀ ਸ਼ਹੀਦੀ ਦਾ ਜਦੋਂ ਉੱਥੇ ਸਿੱਖ ਮਿਲਟਰੀ ਵਾਲੇ ਵੀ ਸੀ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਇਸ ਗੱਲ 'ਤੇ ਬਹੁਤ ਫੀਲ ਕਰ ਰਹੇ ਸੀ। ਉਹ ਸੰਤਾਂ ਦਾ ਸੰਸਕਾਰ ਹੋਣਾ ਸੀਗਾ, ਉਸ ਸਮੇਂ ਪੰਜਾਬ ਪੁਲਿਸ ਵਾਲੇ ਰੋ ਰਹੇ ਸੀ। ਸਰਦਾਰ ਆਤਮਾ ਸਿੰਘ ਜਿਹੜੇ ਸੀ ਨਾ, ਇਹ ਅਸਲ 'ਚ ਦੇਖਿਆ ਜਾਵੇ ਸੱਚੀ ਸਿੱਖੀ ਸਪਿਰਟ ਵਾਲੇ ਸੀਗੇ। ਉਹਨਾਂ ਦੇ ਅੰਦਰ ਸਿੱਖੀ ਭਾਵਨਾ ਬਹੁਤ ਸੀਗੀ। ਕਹਿੰਦੇ ਜਦੋਂ ਅਕਾਲ ਤਖਤ ਸਾਹਿਬ ਪਹਿਲੀ ਵਾਰ ਆ ਕੇ ਉਹਨਾਂ ਦੇਖਿਆ, ਉਹ ਧਾਹਾਂ ਮਾਰ ਕੇ ਰੋਏ। ਉਹ ਕਹਿੰਦੇ ਵੀ ਦੇਖੋ, ਨਾ ਅਸੀਂ ਅੱਜ ਤੁਹਾਡੀਆਂ ਅੱਖਾਂ ਖੋਲ੍ਹ ਸਕਦੇ ਹਾਂ ਅਤੇ ਨਾ ਪਿਛਲੇ ਬਾਹਾਂ ਬੰਨੀਆਂ ਖੋਲ੍ਹ ਸਕਦੇ ਹਾਂ, ਨਾ ਹੀ ਅੱਜ ਤੁਹਾਨੂੰ ਇਸ ਕੁਰਸੀ 'ਤੇ ਬਿਠਾ ਸਕਦੇ ਹਾਂ। ਸਾਰੇ ਜੋ ਕੁਛ ਵਾਪਰਿਆ, ਇਹਦੇ ਨਾਲ ਜਿੱਥੇ ਸਿੱਖ ਕੌਮ ਦਾ ਨੁਕਸਾਨ ਹੋਇਆ, ਉੱਥੇ ਦੁਨੀਆ ਭਰ ਦੇ ਵਿੱਚ ਵੀ ਸਿੱਖ ਸੁਚੇਤ ਵੀ ਹੋਏ ਹੈ। ਅੱਜ ਮੇਰੇ ਖਿਆਲ ਕੋਈ ਕੰਟਰੀ ਐਸਾ ਨਹੀਂ ਹੈ ਵੀ ਜਿੱਥੇ ਸਿੱਖ ਪੰਜਾਬੀ ਨਹੀਂ ਪਹੁੰਚੇ ਅਤੇ ਸਿੱਖਾਂ ਨੇ ਪਹੁੰਚ ਕੇ ਉੱਥੇ ਗੁਰਦੁਆਰਾ ਨਹੀਂ ਬਣਾਇਆ।
ਹਾਂਜੀ।
ਆਜ਼ਾਦ ਭਾਰਤ ਤੋਂ ਪਹਿਲਾਂ ਜੋ ਸਾਡੇ ਨਾਲ ਵਾਅਦੇ ਹੋਏ ਹੈ, ਉਸ ਤੋਂ ਬਾਅਦ ਜੋ ਕੁਛ ਵਾਪਰਿਆ, ਉਹ ਸਾਰਾ ਕੁਛ ਜੇ ਲੜੀਵਾਰ ਆਪਾਂ ਤੁਰਦੇ ਆਈਏ ਤਾਂ ਹਰ ਸਮੇਂ ਸਾਡੇ ਨਾਲ ਇਹਨਾਂ ਨੇ ਧੋਖਾ ਹੀ ਕੀਤਾ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲੜੀਵਾਰ ਚੱਲ ਰਹੇ ਐਪੀਸੋਡਸ ਜੂਨ 1984 ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦਾ ਵੇਰਵਾ ਅਸੀਂ ਆਪਣੇ ਮਹਿਮਾਨ Sardar Harvinder Singh Khalsa ਜੀ ਤੋਂ ਲੈ ਰਹੇ ਹਾਂ ਤੇ ਉਹਨਾਂ ਨੇ ਸਾਨੂੰ 6 ਜੂਨ ਤੱਕ ਜੋ ਵੀ ਵਾਪਰਿਆ ਸ੍ਰੀ ਦਰਬਾਰ ਸਾਹਿਬ ਅੰਦਰ ਸੰਤਾਂ ਦੀ ਸ਼ਹਾਦਤ ਬਾਰੇ ਸਾਨੂੰ ਹੁਣ ਤੱਕ ਦੱਸਿਆ ਤੇ ਹੁਣ ਅਸੀਂ ਜਾਣਨਾ ਚਾਹਾਂਗੇ ਕਿ 6 ਜੂਨ ਤੋਂ ਬਾਅਦ ਜਦੋਂ ਫੌਜ ਦਾ ਕਬਜ਼ਾ ਹੋ ਜਾਂਦਾ ਹੈ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਉੱਤੇ, ਉਸ ਤੋਂ ਬਾਅਦ ਕੀ ਵਾਪਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ 6 ਜੂਨ ਤੱਕ ਗੱਲਬਾਤ ਕੀਤੀ ਹੈ।
ਹਾਂਜੀ।
6 ਜੂਨ ਨੂੰ ਜਦੋਂ ਅਕਾਲੀ ਨੇਤਾਵਾਂ ਨੂੰ ਗ੍ਰਿਫਤਾਰ ਕਰਕੇ ਫੌਜੀ ਛਾਉਣੀ 'ਚ ਲਿਜਾਇਆ ਜਾਂਦਾ ਹੈ,
ਹਾਂਜੀ। ਹਾਂਜੀ।
ਹਾਂਜੀ।
ਤਾਂ ਦੂਸਰੇ ਪਾਸੇ ਉਹਨਾਂ ਦਿਨਾਂ 'ਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਧਰਮ ਯੁੱਧ ਮੋਰਚਾ ਵੀ ਚੱਲ ਰਿਹਾ ਸੀ।
ਹਾਂਜੀ।
ਹਾਂਜੀ।
ਉਸ ਦਿਨ ਨਛੱਤਰ ਸਿੰਘ ਭਲਵਾਨ ਜਿਹੜੇ ਸੰਗਰੂਰ ਤੋਂ ਇੱਕ ਵੱਡਾ ਜਥਾ ਲੈ ਕੇ ਆਏ ਹੋਏ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਗ੍ਰਿਫਤਾਰੀ ਦੇਣੀ ਸੀ। ਉਹਨਾਂ ਦੇ ਨਾਲ ਜਿਹੜੇ ਪਰਿਵਾਰ ਆਏ ਸੀ, ਸੰਗਤਾਂ ਆਈਆਂ ਸੀ, ਅਕਾਲੀ ਦਲ ਦੇ ਵਰਕਰ ਆਏ ਸੀ, ਉਹਨਾਂ ਨੇ ਗ੍ਰਿਫਤਾਰੀ ਦੇਣੀ ਸੀ।
ਹਾਂਜੀ।
ਹਾਂਜੀ।
ਲੇਕਿਨ ਉੱਥੇ ਉਹ ਜਦੋਂ ਉਹਨਾਂ ਨੂੰ ਫੜ ਕੇ ਬਿਠਾਇਆ ਗਿਆ ਅਤੇ ਉਹਦੇ ਵਿੱਚ ਗੁਰਚਰਨ ਸਿੰਘ ਸਕੱਤਰ ਵੀ ਸੀਗਾ।
ਠੀਕ ਹੈ ਜੀ।
ਠੀਕ ਹੈ।
ਗੁਰਚਰਨ ਸਿੰਘ ਸਕੱਤਰ ਤੋਂ ਫੈਡਰੇਸ਼ਨ ਬਾਰੇ ਅਤੇ ਬਾਕੀ ਜਿਹੜੇ ਸੰਤਾਂ ਦੇ ਨਾਲ ਦੇ ਸੀ ਉਹ ਬੜੇ ਔਖੇ ਸੀ, ਕਿਉਂਕਿ ਇਹ ਸਮਝਿਆ ਜਾਂਦਾ ਸੀ ਕਿ ਜਿਹੜਾ ਉਸ ਸਮੇਂ ਸੋਢੀ ਨੂੰ ਮਾਰਿਆ ਗਿਆ ਉਹ ਗੁਰਚਰਨ ਸਿੰਘ ਦੀ ਪਲੈਨਿੰਗ ਨਾਲ ਹੀ ਮਾਰਿਆ ਗਿਆ।
ਹਾਂਜੀ।
ਉਹਨਾਂ ਨੇ ਉੱਪਰੋਂ ਬਿਲਡਿੰਗ ਤੋਂ ਬੰਬ ਸੁੱਟੇ, ਜਿਹਦੇ ਨਾਲ ਉਹ ਵੱਡੀ ਗਿਣਤੀ 'ਚ ਮਾਰੇ ਗਏ।
ਹਾਂਜੀ।
ਉਹਦੇ ਵਿੱਚ ਮਿਲਟਰੀ ਵਾਲਿਆਂ ਦਾ ਵੀ ਨੁਕਸਾਨ ਹੋਇਆ। ਫਿਰ ਮਿਲਟਰੀ ਵਾਲਿਆਂ ਨੇ ਚੜ੍ਹ ਕੇ ਵੀ ਜਿਹੜੇ ਕੁਛ ਨੌਜਵਾਨ ਸੀਗੇ ਉਹਨਾਂ ਨੂੰ ਵੀ ਉੱਥੇ ਕੰਧਾਂ ਨਾਲ ਖੜ੍ਹਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ।
ਠੀਕ ਹੈ ਜੀ।
ਮੋਸਟਲੀ ਜਿਹੜਾ ਬੰਦਾ ਫੜਿਆ ਜਾਂਦਾ ਸੀ ਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਸੀਗੇ, ਉਹਦੀਆਂ ਨਾ ਉਹਦੀ ਪੱਗ ਦੇ ਨਾਲ ਜਾਂ ਜੋ ਵੀ ਉਹਦੇ ਛੋਟੀ ਦਸਤਾਰ ਬੰਨੀ ਹੁੰਦੀ ਸੀ, ਉਹਦੀਆਂ ਬਾਹਾਂ ਮਗਰ ਬੰਨ੍ਹ ਦਿੰਦੇ ਸੀ, ਉੱਥੇ ਬਿਠਾ ਦਿੰਦੇ ਸੀਗੇ।
ਹਾਂਜੀ। ਠੀਕ।
ਰਾਮੂਵਾਲੀਏ ਦੇ ਦੱਸਣ ਮੁਤਾਬਕ ਉਹਨੇ ਕਿਹਾ ਕਿ ਉਹਨੇ ਕਰਨਲ ਗੁਰਾਏ ਨੂੰ ਕਿਹਾ ਕਿ ਵੀ ਕੁਛ ਨੌਜਵਾਨਾਂ ਨੂੰ ਤੁਹਾਡੇ ਮਿਲਟਰੀ ਵਾਲਿਆਂ ਨੇ ਕੰਧ ਨਾਲ ਖੜ੍ਹਾ ਕੇ ਮਗਰੋਂ ਗੋਲੀਆਂ ਮਾਰੀਆਂ, ਬਹੁਤ ਮਾੜੀ ਗੱਲ ਹੈ।
ਹਾਂਜੀ।
ਇਹ ਗੱਲ ਸਰਦਾਰ ਭਾਨ ਸਿੰਘ ਹੋਰਾਂ ਨੇ ਬਾਅਦ 'ਚ ਉਹਨੂੰ ਦੱਸੀ ਸੀਗੀ ਓਂਕਾਰ ਸਿੰਘ ਨੂੰ। ਹੁਣ 6 ਤਰੀਕ ਦੀ ਗੋਲੀਬਾਰੀ ਬਾਰੇ TV 'ਤੇ ਅਨਾਉਂਸ ਹੋ ਜਾਂਦਾ ਹੈ। ਹੁਣ ਇੱਕ ਸਮੱਸਿਆ ਇਹ ਖੜ੍ਹੀ ਹੋ ਜਾਂਦੀ ਹੈ ਕਿ ਜਨਰਲ ਗੁਰਾਇਆ ਕਹਿੰਦਾ ਵੀ ਜਦੋਂ ਉੱਧਰੋਂ TV 'ਤੇ ਆਉਣਾ ਸ਼ੁਰੂ ਹੋ ਗਿਆ ਪਾਕਿਸਤਾਨ ਤੋਂ ਕਿ ਸੰਤ ਸਾਡੇ ਕੋਲ ਪਹੁੰਚ ਚੁੱਕੇ ਹੈ,
ਅੱਛਾ ਜੀ।
ਅਤੇ ਉਹ ਕਹਿੰਦੇ ਵੀ ਉਹਨੇ ਜਿਹੜੇ ਉਸ ਸਮੇਂ ਦਿੱਲੀ ਮੰਤਰੀ ਸੀਗੇ, ਉਹਨਾਂ ਨੇ ਕੁਲਦੀਪ ਸਿੰਘ ਬਰਾੜ ਨੂੰ ਫੋਨ ਕੀਤਾ, ਤੁਸੀਂ ਤਾਂ ਕਹਿੰਦੇ ਵੀ ਸੰਤ ਜਰਨੈਲ ਸਿੰਘ ਮਾਰੇ ਗਏ ਹੈ ਅਤੇ ਉਹ ਤਾਂ ਪਾਕਿਸਤਾਨ ਕਹਿ ਰਿਹਾ ਕਿ ਅਸੀਂ ਫਲਾਣੀ ਤਰੀਕ ਨੂੰ ਦਿਖਾਵਾਂਗੇ।
ਹਾਂਜੀ।
ਹਾਂਜੀ।
ਉਹ ਕਹਿੰਦੇ ਜੀ ਉਹ ਮਾਰੇ ਜਾ ਚੁੱਕੇ ਹੈ, ਉਹ ਕੋਈ ਗੱਲ ਹੀ ਨਹੀਂ, ਸਾਡੇ ਕੋਲ ਤਾਂ ਅਸੀਂ ਪਛਾਣ ਕਰਾ ਲਈ, ਸਾਰਾ ਕੁਛ ਦੇਖ ਲਿਆ, ਕਿਉਂਕਿ ਸੰਤ ਜਰਨੈਲ ਸਿੰਘ ਦੀ ਪਛਾਣ ਉਹਨਾਂ ਦੇ ਬ੍ਰਦਰ ਕੈਪਟਨ ਹਰਚਰਨ ਸਿੰਘ ਹੋਰਾਂ ਤੋਂ ਕਰਵਾਈ ਗਈ ਸੀ।
ਹਾਂਜੀ।
ਹਾਂਜੀ।
ਇੱਕ ਇਹ ਵੀ ਹੈ ਕਿ ਜਦੋਂ ਵੀ ਆਮ ਜਿਹੜੀਆਂ ਡੈੱਡ ਬੋਡੀਆਂ ਸੀ, ਉਹਨਾਂ ਦਾ ਜੋ ਪੋਸਟਮਾਰਟਮ ਕੀਤਾ ਜਾ ਰਿਹਾ ਸੀ, ਉਹ ਫਾਰਮੈਲਿਟੀ ਸੀ। ਉਹ ਇੰਨਾ ਹੀ ਦੇਖਿਆ ਜਾ ਰਿਹਾ ਸੀ ਵੀ ਇਹਨਾਂ ਦੇ ਗੋਲੀਆਂ ਕਿੱਥੇ ਕਿੱਥੇ ਵੱਜੀਆਂ, ਬਸ ਕੋਈ ਚੀਰ ਫਾੜ ਨਹੀਂ, ਕੁਛ ਨਹੀਂ ਸੀ।
ਹਾਂਜੀ।
ਅਤੇ ਸੰਤਾਂ ਦਾ ਕਰਨ ਦਾ ਮਤਲਬ ਹੀ ਨਹੀਂ ਸੀ, ਨਾ ਭਾਈ ਅਮਰੀਕ ਸਿੰਘ ਦਾ, ਨਾ ਥਾਰਾ ਸਿੰਘ ਦਾ, ਨਾ ਜਨਰਲ ਸਾਹਿਬ ਦਾ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਗਿਆ, ਉਹ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ।
ਹਾਂਜੀ।
ਇਹ ਗੱਲ ਨੋਟ ਕਰਨ ਵਾਲੀ ਹੈ ਕਿ ਜਦੋਂ ਸੰਤਾਂ ਦੀ ਸ਼ਹੀਦੀ ਦਾ ਜਿਹੜੇ ਉੱਥੇ ਸਿੱਖ ਮਿਲਟਰੀ ਵਾਲੇ ਵੀ ਸੀ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਇਸ ਗੱਲ 'ਤੇ ਬਹੁਤ ਫੀਲ ਕਰ ਰਹੇ ਸੀ।
ਹਾਂਜੀ।
ਅਤੇ ਜਦੋਂ ਸੰਤਾਂ ਦਾ ਸੰਸਕਾਰ ਹੋਣਾ ਸੀਗਾ, ਉਸ ਸਮੇਂ ਪੰਜਾਬ ਪੁਲਿਸ ਵਾਲੇ ਰੋ ਰਹੇ ਸੀ।
ਠੀਕ ਹੈ।
ਦੇਖੋ, ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਹੈ ਕਿ ਉਹਨਾਂ ਦੇ ਆਹ ਜੋ ਘਟਨਾਵਾਂ ਵਾਪਰ ਗਈਆਂ ਸੀ, ਉਹਨਾਂ ਦਿਨਾਂ 'ਚ ਪੰਜਾਬ ਪੁਲਿਸ ਦੇ ਮਨ ਅੰਦਰ ਇੱਕ ਸ਼ਰਧਾ ਸੀ ਜਾਂ ਹਮਦਰਦੀ ਸੀ, ਇਹ ਸੋਚ ਲਓ। ਉਹਦਾ ਕਾਰਨ ਇਹ ਹੈ ਕਿ ਜਦੋਂ ਵੀ ਜੋ ਹੁਣ ਮੈਨੂੰ 43 ਦਿਨ ਅਤੇ ਨਾਲ ਦੇ ਮੇਰੇ ਸਾਥੀਆਂ ਨੂੰ ਰੱਖਿਆ ਗਿਆ, ਤਾਂ ਇੱਕ ਦਿਨ ਸਾਨੂੰ ਪਟਿਆਲੇ ਇੱਕ ਥਾਂ 'ਤੇ ਇੰਟਰੋਗੇਸ਼ਨ ਵਾਸਤੇ ਲੈ ਗਈ ਪੰਜਾਬ ਪੁਲਿਸ, ਮਿਲਟਰੀ ਵਾਲੇ ਨਾਲ ਖੜ੍ਹਦੇ ਸੀਗੇ।
ਹਾਂਜੀ। ਹਾਂਜੀ।
ਅਤੇ ਜਦੋਂ CIA staff 'ਚ ਤਾਂ ਮੈਨੂੰ ਕਹਿਣ ਲੱਗੇ, ਕਹਿੰਦੇ ਖਾਲਸਾ ਜੀ, ਅਸੀਂ ਅੱਜ ਤੁਹਾਨੂੰ ਨਾਲ ਅਸੀਂ ਹੋਰ ਤਾਂ ਕੁਛ ਕਰ ਨਹੀਂ ਸਕਦੇ, ਅਸੀਂ ਤੁਹਾਨੂੰ ਅੱਜ ਸਮੁੰਦਰ ਦੁੱਧ ਜ਼ਰੂਰ ਛਕਾਵਾਂਗੇ। ਮੈਂ ਕਿਹਾ ਜੀ ਮੈਂ ਕਿਸੇ ਚੀਜ਼ ਦੀ ਲੋੜ ਨਹੀਂ, ਗੁਰੂ ਦੀ ਕਿਰਪਾ ਹੈ, ਜੋ ਟਾਈਮ ਬੀਤ ਰਿਹਾ। ਕਿਉਂਕਿ ਉਹਨਾਂ ਨੂੰ ਪਤਾ ਸੀ ਵੀ 43 ਦਿਨ ਹੋ ਗਏ ਇਹਨੇ ਕੁਛ ਨਹੀਂ ਛਕਿਆ, ਵੀ ਪਾਣੀ ਹੀ ਪੀ ਕੇ ਕੰਮ ਚਲਾਈ ਜਾ ਰਿਹਾ।
ਹਾਂਜੀ।
ਜਦੋਂ ਮੈਨੂੰ ਮਿਲਟਰੀ ਵਾਲਿਆਂ ਨੇ ਕਿਹਾ ਸੀ ਨਾ ਵੀ ਆਹ ਚਾਹ ਪੀਓ, ਮੈਂ ਕਿਹਾ ਜੀ ਮੈਂ ਚਾਹ ਪੀਂਦਾ ਨਹੀਂ। ਅਤੇ ਉਹ ਕਹਿੰਦੇ ਫਿਰ ਤੁਹਾਡੇ ਵਾਸਤੇ ਬੋਰੀਆਂ ਥੋੜ੍ਹਾ ਬੰਨੀਆਂ ਇੱਥੇ, ਉਹ ਐਂ ਵੀ ਗਲਤ ਬੋਲਦੇ ਸਾਡੇ ਬਾਰੇ।
ਹਾਂਜੀ।
ਅਤੇ ਉਹਨਾਂ ਨੇ ਹੁਣ ਉਹ ਕਹਿੰਦੇ ਵੀ ਦੇਖੋ, ਨਾ ਅਸੀਂ ਅੱਜ ਤੁਹਾਡੀਆਂ ਅੱਖਾਂ ਖੋਲ੍ਹ ਸਕਦੇ ਹਾਂ, ਜੋ ਪੱਟੀ ਬੰਨੀ ਅੱਖਾਂ 'ਤੇ, ਅਤੇ ਨਾ ਪਿਛਲੇ ਬਾਹਾਂ ਬੰਨੀਆਂ ਖੋਲ੍ਹ ਸਕਦੇ ਹਾਂ, ਨਾ ਹੀ ਅੱਜ ਤੁਹਾਨੂੰ ਅਸੀਂ ਕੁਰਸੀ 'ਤੇ ਬਿਠਾ ਸਕਦੇ ਹਾਂ। ਬਸ ਇੰਨਾ ਜ਼ਰੂਰ ਹੈ ਕਿ ਤੁਹਾਨੂੰ ਸਾਫ਼ ਥਾਂ 'ਤੇ ਬਿਠਾ ਕੇ। ਅਤੇ ਉਹਨਾਂ ਨੇ ਵੀ ਦੁੱਧ ਲਿਆਂਦਾ ਅਤੇ ਨਾਲ ਇੱਕ ਦੋ ਮੱਠੀਆਂ ਸੀਗੀਆਂ, ਉਹ ਦਿੱਤੀਆਂ। ਇਹਦੇ ਬਾਰੇ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਕੌਣ ਸੀ।
ਹਾਂਜੀ।
ਉਹਨਾਂ ਨੇ ਮੇਰੇ ਬਾਰੇ ਪਤਾ ਵੀ ਕੀਤਾ, ਉਹਨਾਂ ਮੇਰਾ ਰਾਬਤਾ ਵੀ ਕੀਤਾ ਉਹਨਾਂ ਨੇ
ਹਾਂਜੀ। ਹਾਂਜੀ।
ਅੱਛਾ ਜੀ।
ਵੀ ਕਈ ਸਾਲਾਂ ਬਾਅਦ।
ਠੀਕ ਹੈ ਜੀ।
ਇਸ ਤਰ੍ਹਾਂ ਉਹ ਮੈਨੂੰ ਇਹ ਮਹਿਸੂਸ ਹੁੰਦਾ ਵੀ ਜਦੋਂ ਵੀ ਸੰਤਾਂ ਦਾ ਅਤੇ ਭਾਈ ਅਮਰੀਕ ਸਿੰਘ ਦਾ, ਬਾਬਾ ਤਾਰਾ ਸਿੰਘ ਹੋਰਾਂ ਦਾ ਜੋ ਸੰਸਕਾਰ ਹੋਇਆ, ਉਸ ਸਮੇਂ ਵੀ ਪੰਜਾਬ ਪੁਲਿਸਾਂ ਦੇ ਅੱਖਾਂ 'ਚ ਹੰਝੂ ਸੀ ਅਤੇ ਉਹਨਾਂ ਨੇ ਉਹਨਾਂ ਪੈਰੀਂ ਹੱਥ ਵੀ ਲਾਏ।
ਹਾਂਜੀ।
ਵੀ ਮੈਂ ਕਹਿੰਦਾ ਜੇਕਰ ਇਹ ਸਾਰੇ ਸੀਨ ਨੂੰ ਦੇਖਿਆ ਜਾਵੇ ਤਾਂ ਕੁਛ ਗੱਲਾਂ 'ਚ ਕਮਜ਼ੋਰੀ ਸਾਡੀ ਹੈ।
ਹਾਂਜੀ।
ਇਹ ਹੁਣ ਤੱਕ ਜੋ ਫੋਟੋਗ੍ਰਾਫੀ ਹੋਈ ਹੈ, ਅਸੀਂ ਕੋਈ ਫੋਟੋਗ੍ਰਾਫੀ 'ਤੇ ਕੋਈ ਐਲਬਮ ਨਹੀਂ ਤਿਆਰ ਕਰ ਸਕੇ।
ਠੀਕ ਹੈ।
ਕੋਈ ਫੋਟੋਗ੍ਰਾਫੀ ਨੂੰ ਇੱਕ ਥਾਂ 'ਤੇ ਇਕੱਠਾ ਨਹੀਂ ਕਰ ਸਕੇ। ਜਿਨ੍ਹਾਂ ਨੇ ਆਪਣੇ ਅੱਖੀਂ ਦੇਖਿਆ ਸੀ ਉਹਨਾਂ ਨੂੰ ਕੋਲ ਬਿਠਾ ਕੇ ਅਸੀਂ ਉਹ ਪੇਂਟਿੰਗ ਨਹੀਂ ਤਿਆਰ ਕਰਵਾ ਸਕਦੇ।
ਹਾਂਜੀ।
ਅਸੀਂ ਉਹ ਮਾਡਲ ਨਹੀਂ ਤਿਆਰ ਕਰਵਾ ਸਕੇ। ਹੁਣ ਭਾਵੇਂ ਇੱਕ ਮਾਡਲ ਹਰਿਮੰਦਰ ਸਾਹਿਬ ਜਿਹੜਾ ਰੱਖਿਆ ਹੈ,
ਹਾਂਜੀ। ਹਾਂਜੀ।
ਹਾਂਜੀ।
ਅਤੇ ਉਹ ਮਾਡਲ ਨੂੰ ਦੇਖ ਕੇ ਛੋਟੇ ਛੋਟੇ ਬੱਚੇ ਰੋ ਰੋ ਰਹੇ ਹੈ।
ਹਾਂਜੀ।
ਜੇ ਉਹ ਮਾਡਲ ਨੂੰ ਦੇਖ ਕੇ ਰੋ ਰਹੇ ਹੈ ਅਤੇ ਜੇ ਸਾਰਾ ਕੁਛ ਉਹਨੂੰ ਪਿਕਚਰਾਈਜ਼ ਕੀਤਾ ਜਾਵੇ, ਸਭ ਕੁਛ ਸਾਹਮਣੇ ਪ੍ਰਗਟ ਓਰੀਜਨਲ ਕੀਤਾ ਜਾਵੇ, ਤਾਂ ਉਹ ਸਮੇਂ ਦੇਖੋ ਵੀ ਸਾਡੇ ਮਨਾਂ ਦੇ ਅੰਦਰ ਸਥਿਤੀ ਕੀ ਹੋਊਗੀ।
ਹਾਂਜੀ। ਹਾਂਜੀ।
ਉਹੀ ਹੈ ਨਾ ਕਿ ਜੇ ਆਪਣੇ ਉੱਥੇ ਕੁਛ ਕੁ ਕਿਲੋਮੀਟਰ ਦੂਰ ਜੇ ਜਿਹੜਾ ਕੁਛ ਜਲਿਆਂ ਵਾਲੇ ਬਾਗ ਹੁੰਦਾ, ਉਹ ਤਾਂ ਆਪਣੇ ਕੋਲੇ ਸਾਰਾ ਕੁਝ ਪਿਆ, ਗੋਲੀਆਂ ਦੇ ਨਿਸ਼ਾਨ ਵੀ ਪਏ ਆ, ਸਾਰਾ ਕੁਝ ਉਵੇਂ ਹੀ ਪਿਆ, ਪਰ ਜਿਹੜਾ ਸਿਰਫ 40 ਸਾਲ ਪਹਿਲਾਂ ਹੋਇਆ ਉਹਦੇ ਬਾਰੇ ਆਪਣੇ ਕੋਲੇ ਇੰਨੀ ਇਨਫੋਰਮੇਸ਼ਨ ਹੀ ਹੈ ਨਹੀਂ।
ਦੇਖੋ ਆਹੀ ਆ ਨਾ, ਇਹ ਸਰਕਾਰ ਦੀ ਨੀਤੀ ਸੀਗੀ ਵੀ ਜਿਵੇਂ ਵੀ ਹੋ ਸਕੇ ਸਾਰੇ ਨਿਸ਼ਾਨ ਮਿਟਾ ਦਿੱਤੇ ਜਾਣ।
ਹਾਂਜੀ।
ਅਕਾਲ ਤਖਤ ਸਾਹਿਬ ਜੋ ਨਿਹੰਗ ਸੰਤਾ ਸਿੰਘ ਤੋਂ ਬਣਵਾਇਆ ਅਤੇ ਉਹਨਾਂ ਨੂੰ ਸੀਗਾ ਵੀ ਇਹ ਦਵਾ ਦਵ ਤਿਆਰ ਹੋ ਜੇ ਅਤੇ ਸਾਰਾ ਕੰਮ ਠੱਪ ਹੋ ਜੇ, ਕਿਉਂਕਿ ਸਾਰੀ ਲੀਡਰਸ਼ਿਪ ਫੜੀ ਜਾ ਚੁੱਕੀ ਸੀ।
ਹਾਂਜੀ।
ਅਤੇ ਉਸ ਸਮੇਂ ਸਰਦਾਰ ਆਤਮਾ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਬਣੇ ਅਤੇ ਉਹਨਾਂ ਨਾਲ ਸਰਦਾਰ ਤਰਲੋਚਨ ਸਿੰਘ ਜਿਹੜੇ ਉਸ ਸਮੇਂ ਗਿਆਨੀ ਜੈਲ ਸਿੰਘ ਦੇ ਨਾਲ ਸੀ, ਬੂਟਾ ਸਿੰਘ, ਇਹਨਾਂ ਨੇ ਰਾਬਤਾ ਕੀਤਾ ਅਤੇ ਵੀ ਕਿਸੇ ਤਰੀਕੇ ਵੀ ਸ਼ਾਂਤੀ ਬਣਾਈ ਜਾਵੇ। ਉਸ ਸਮੇਂ ਕਾਫੀ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਲੇਕਿਨ ਹੈਰਾਨੀ ਇਸ ਗੱਲ ਦੀ ਸੀ, ਉਹ ਇਹ ਗੱਲ ਕਹਿੰਦੇ ਸੀ ਕਿ ਆਹ ਸਾਰਾ ਕੁਝ ਜੋ ਹੋਇਆ ਹੋਇਆ ਕਿਉਂ ਹੈ?
ਹਾਂਜੀ।
ਸਰਦਾਰ ਆਤਮਾ ਸਿੰਘ ਜਿਹੜੇ ਸੀ ਨਾ, ਇਹ ਅਸਲ 'ਚ ਦੇਖਿਆ ਜਾਵੇ ਸੱਚੀ ਸਿੱਖੀ ਸਪਿਰਟ ਵਾਲੇ ਸੀਗੇ, ਉਹਨਾਂ ਦੇ ਅੰਦਰ ਸਿੱਖੀ ਭਾਵਨਾ ਬਹੁਤ ਸੀਗੀ। ਕਹਿੰਦੇ ਜਦੋਂ ਅਕਾਲ ਤਖਤ ਸਾਹਿਬ 'ਚ ਪਹਿਲੀ ਵਾਰ ਆ ਕੇ ਉਹਨਾਂ ਦੇਖਿਆ, ਉਹ ਧਾਹਾਂ ਮਾਰ ਕੇ ਰੋਏ। ਹੁਣ ਮਸਲਾ ਇਹ ਸੀ ਕਿ ਅਕਾਲ ਤਖਤ ਢਹਿ ਢੇਰੀ ਕਰਤਾ,
ਹਾਂਜੀ।
ਨਿਸ਼ਾਨ ਹਰ ਇਮਾਰਤ 'ਤੇ ਨਿਸ਼ਾਨ ਸੀਗੇ,
ਹਾਂਜੀ।
ਸ਼ੇਰ ਸਿੰਘ ਬੁੰਗਾ ਪੂਰਾ ਛਾਨਣੀ ਹੋਇਆ ਹੋਇਆ, ਉਹ ਤਾਂ ਅੱਜ ਵੀ ਉਸੇ ਤਰ੍ਹਾਂ ਹੀ ਹੈ। ਲੇਕਿਨ ਲਾਇਬ੍ਰੇਰੀ ਜਿਹੜੀ ਸਾਡੇ ਅਮੋਲਕ ਖਜ਼ਾਨਾ ਸੀ, ਉਹਨੂੰ ਇਹਨਾਂ ਨੇ ਸਾੜਿਆ।
ਹਾਂਜੀ।
ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ।
ਮੈਂ ਇੱਕ ਗੱਲ ਪੁੱਛਦਾ ਵੀ ਜਿਹੜੇ ਤੁਹਾਡੇ ਜਨਰਲ, ਕਰਨਲ, ਲੈਫਟੀਨੈਂਟ ਅੰਦਰ ਆ ਕੇ ਸਾਰੀ CID ਲੈਂਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿਹੜੀ ਚੀਜ਼ ਕਿੱਥੇ ਹੈ?
ਹਾਂਜੀ।
ਦੇਖੋ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਦੋਂ ਪਿਸ਼ੌਰ ਜਿੱਤਣਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਕਿ ਪਿਸ਼ੌਰ ਦੇ ਵਿੱਚ ਚਮਕਨੀ ਇੱਕ ਸਥਾਨ ਹੈ, ਉੱਥੇ ਲਾਇਬ੍ਰੇਰੀ ਹੈ।
ਹਾਂਜੀ।
ਉਹਨਾਂ ਨੇ ਸਪੈਸ਼ਲ ਤੌਰ 'ਤੇ ਹਦਾਇਤ ਕੀਤੀ ਕਿ ਉਸ ਲਾਇਬ੍ਰੇਰੀ ਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ।
ਹਾਂਜੀ।
ਉਹ ਲਾਇਬ੍ਰੇਰੀ ਨੂੰ ਸੇਫ ਰੱਖਣਾ ਚਾਹੀਦਾ। ਅੱਜ ਤੁਹਾਡੇ ਕੋਲ ਹਰ ਤਰ੍ਹਾਂ ਦੇ ਸਾਧਨ ਹੈ, ਹਰ ਫੈਸਿਲਿਟੀ ਹੈ ਅਤੇ ਤੁਸੀਂ, ਪਰ ਮੈਂ ਇਸ ਗੱਲ ਨੂੰ ਕਹਿੰਦਾ ਕਿ ਜਿਹੜਾ ਅਸਲੀ ਖਜ਼ਾਨਾ ਸੀ ਨਾ, ਉਹ ਕੱਢ ਕੇ ਲੈ ਗਏ ਉੱਥੋਂ
ਉਸ ਲਾਇਬ੍ਰੇਰੀ ਚੋਂ ਹੀ।
ਲਾਇਬ੍ਰੇਰੀ 'ਚੋਂ। ਉਹਦਾ ਕਾਰਨ ਇਹ ਹੈ, ਜਦੋਂ ਦੁਖਨਿਵਾਰਨ ਸਾਹਿਬ ਹਮਲਾ ਹੁੰਦਾ ਹੈ, ਜਿਹੜੀਆਂ ਮੇਰੇ ਕੋਲ ਉੱਥੇ ਦੁਖਨਿਵਾਰਨ ਸਾਹਿਬ ਫੋਟੋਗ੍ਰਾਫ ਸੀਗੀਆਂ, ਉਹ ਮੈਂ ਇੱਕ ਥਾਂ 'ਤੇ ਇਕੱਠੀਆਂ ਕਰਕੇ ਇੱਕ ਨੌਜਵਾਨ ਨੂੰ ਦੇ ਦਿੱਤੀਆਂ ਵੀ ਉਹਦਾ ਘਰ ਦੁਖਨਿਵਾਰਨ ਸਾਹਿਬ ਦੇ ਬਿਲਕੁਲ ਨੇੜੇ ਸੀ। ਮੈਨੂੰ ਸੀਗਾ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਲੈ ਜਾ।
ਹਾਂਜੀ।
ਹਾਂਜੀ।
ਮੈਂ ਉਹਨੂੰ ਫੜਾਤੀਆਂ ਸੀ। ਲੇਕਿਨ ਕੁਛ ਰੇਅਰ ਕਿਤਾਬਾਂ ਸੀਗੀਆਂ ਜਿਹਦਾ ਇੱਕ ਟਰੰਕ ਪੂਰਾ ਭਰਿਆ ਹੋਇਆ ਸੀ।
ਹਾਂਜੀ।
ਉਹ ਮੈਂ ਟਰੰਕ 'ਚ ਕਿਤਾਬਾਂ ਪਾ ਕੇ ਅਤੇ ਪਾਸੇ ਰੱਖਤੀਆਂ। ਜਦੋਂ ਸਾਨੂੰ ਇੰਟੈਰੋਗੇਸ਼ਨ ਕੀਤਾ ਜਾ ਰਿਹਾ ਸੀ,
ਹਾਂਜੀ।
ਜਦ ਕਿ ਆਮ ਕਿਸੇ ਨੂੰ ਪਤਾ ਨਹੀਂ ਸੀ ਉਹ ਟਰੰਕ ਪਿਆ ਕਿੱਥੇ ਹੈ, ਕਿਵੇਂ ਕੱਢਿਆ ਉਹਨਾਂ ਨੇ, ਕਿੱਥੋਂ ਕਿਵੇਂ ਲੱਭਿਆ।
ਹਾਂਜੀ।
ਹਾਂਜੀ।
ਉਹ ਟਰੰਕ ਲੈ ਗਏ। ਟਰੰਕ ਲੈ ਕੇ ਉਹ ਕਿਤਾਬਾਂ ਜਿਹੜੀਆਂ ਸੀਗੀਆਂ, ਉਹ ਕਿਤਾਬਾਂ ਬਾਰੇ ਮੈਥੋਂ ਪੁੱਛਿਆ ਗਿਆ।
ਠੀਕ ਹੈ ਜੀ।
ਉਹਦੇ ਵਿੱਚ ਕੁਛ ਲਿਖਤਾਂ ਵੀ ਸੀਗੀਆਂ, ਉਹ ਲਿਖਤਾਂ ਬਾਰੇ ਮੈਥੋਂ ਪੁੱਛਿਆ ਗਿਆ। ਮੈਂ ਫਿਰ ਇਸ ਗੱਲ ਦਾ ਹਿਸਾਬ ਲਾਉਣਾ ਵੀ ਜੇਕਰ ਉਹ ਕਿਤਾਬਾਂ ਮਿਲਟਰੀ ਏਰੀਏ ਵਿੱਚ ਮੇਰੀਆਂ ਉਹ ਮੈਥੋਂ ਪੁੱਛਦੇ ਹੈ, ਇਹਦਾ ਮਤਲਬ ਇਹ ਆ ਖਜ਼ਾਨਾ ਇਹਨਾਂ ਦੇ ਕੋਲ ਹੈ।
ਹਾਂਜੀ।
ਜਿਹੜਾ ਉਹ ਲਾਇਬ੍ਰੇਰੀ ਦਾ ਖਜ਼ਾਨਾ, ਉਹਦੇ 'ਚ ਤੁਹਾਡੇ ਹਿਸਾਬ ਨਾਲ ਕੀ ਕੀ ਮੇਨ ਚੀਜ਼ਾਂ ਸੀਗੀਆਂ ਜਿਹੜੀਆਂ ਉਹ ਲੈ ਕੇ ਗਏ ਆ ਉੱਥੋਂ ਹੀ?
ਇਹ ਬਾਕੀ ਜਿਹੜਾ ਸੀਗਾ, ਜਿਸੇ ਵੀ ਜਿਵੇਂ ਉੱਥੇ ਬਹੁ ਗਿਣਤੀ ਅਖਬਾਰਾਂ ਸੀ ਜਾਂ ਹੋਰ ਆਮ ਸੀਗਾ, ਉਹਨੂੰ ਉਹਨਾਂ ਨੇ ਅੱਗ ਲਾਈ ਹੈ ਸਪੈਸ਼ਲੀ
ਹਾਂਜੀ।
ਹਾਂਜੀ।
ਤੌਰ 'ਤੇ।
ਹਾਂਜੀ ਹਾਂਜੀ।
ਇਹ ਭੰਬਲ ਭੂਸੇ ਪਾਉਣ ਵਾਸਤੇ ਕੀਤਾ।
ਹਾਂਜੀ।
ਪਰ ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਉਸ ਗੱਲ ਤੋਂ ਬਾਅਦ 'ਚ ਰੌਲਾ ਹੀ ਪਿਆ
ਹਾਂਜੀ।
ਹਾਂਜੀ।
ਵੀ ਦਿੱਲੀ ਦੇ ਵਿੱਚ ਮਿਲਟਰੀ ਕਹਿੰਦੇ ਵੀ ਸਾਡੇ ਕੋਲ ਨਹੀਂ ਹੈ, CBI ਕੋਲ ਹੈ।
ਹਾਂਜੀ।
ਟੌਹੜਾ ਸਾਹਿਬ ਨੇ ਕੇਸ ਵੀ ਕੀਤਾ ਵੀ CBI ਕੋਲ ਸੀ, ਇਹਦਾ ਮਤਲਬ CBI ਨੂੰ ਪਤਾ ਸੀ ਵੀ ਕਿਹੜੀਆਂ ਕਿਹੜੀਆਂ ਰੇਅਰ ਚੀਜ਼ਾਂ,
ਹਾਂਜੀ। ਠੀਕ ਹੈ ਜੀ।
ਉਹ ਚੀਜ਼ਾਂ ਲੈ ਕੇ ਗਏ ਉੱਥੋਂ।
ਉਸ ਤੋਂ ਬਾਅਦ ਉਹਨਾਂ ਨੇ ਮਿਊਜ਼ੀਅਮ 'ਤੇ ਵੀ ਅਟੈਕ ਕੀਤਾ।
ਹਾਂਜੀ।
ਮਿਊਜ਼ੀਅਮ ਦੇ ਵਿੱਚ ਕਾਫੀ ਨੁਕਸਾਨ ਹੋਇਆ।
ਹਾਂਜੀ।
ਉਹਦੇ ਵਿੱਚੋਂ ਵੀ ਬਹੁਤ ਕੁਛ ਕੱਢਿਆ ਗਿਆ, ਜਿਹੜੇ ਉਸ ਸਮੇਂ ਦੀਆਂ ਓਰੀਜਨਲ ਫੋਟੋਗ੍ਰਾਫ ਸੀਗੀਆਂ
ਹਾਂਜੀ ਹਾਂਜੀ।
ਹਾਂਜੀ।
ਜਾਂ ਕੋਈ ਸ਼ਸਤਰ ਸੀਗੇ ਉਹ।
ਹਾਂਜੀ।
ਇਹ ਸਾਰਾ ਕੁਝ ਜਿਹੜਾ ਹੈਗਾ ਵੀ 6 ਨੂੰ ਹੋ ਚੁੱਕਿਆ ਸੀ, 7 ਨੂੰ ਟਾਂਵ ਟਾਂਵ ਗੋਲੀ ਚੱਲਦੀ ਸੀ।
ਹਾਂਜੀ।
8 ਨੂੰ ਗਿਆਨੀ ਜੈਲ ਸਿੰਘ ਆਏ।
ਹਾਂਜੀ।
ਹਾਂਜੀ, 8 ਤਰੀਕ ਨੂੰ।
ਉਹ ਕਹਿੰਦੇ ਵੀ ਗਿਆਨੀ ਜੈਲ ਸਿੰਘ ਅਗਰ ਰੋਇਆ, ਮੈਨੂੰ ਦੱਸਿਆ ਨਹੀਂ ਗਿਆ। ਇੱਕ ਦੇਖੋ, ਭਾਰਤ ਦਾ ਰਾਸ਼ਟਰਪਤੀ ਹੋਵੇ, ਉਹਦੇ ਸੈੱਲ ਹੀ ਇੰਨੇ ਹੁੰਦੇ ਆ।
ਹੂੰ।
ਚਲੋ ਆਪਾਂ ਕਹਿੰਦੇ ਨਹੀਂ ਦੱਸਿਆ, ਮੰਨ ਲੈਂਦੇ ਆਪਾਂ, ਦੇਖੋ ਉਹਦੇ ਸੈੱਲ ਤਾਂ ਸੀਗੇ,
ਉਹਦੀ ਆਪ ਦੀ ਕੋਈ ਇਨਕੁਆਇਰੀ ਹੁੰਦੀ ਹੈ, ਉਹਦੇ ਆਪ ਦੇ ਬੰਦੇ ਵੀ ਹੁੰਦੇ ਆ ਜੀ, ਰਾਸ਼ਟਰਪਤੀ ਐਵੇਂ ਤਾਂ ਨਹੀਂ ਬਣ ਗਿਆ ਉਹ।
ਨਿੱਜੀ ਸੈੱਲ
ਹਾਂਜੀ।
ਜਿਹੜੇ ਆਪਣੇ ਤੌਰ 'ਤੇ ਦੱਸ ਸਕਦੇ ਸੀ।
ਹਾਂਜੀ।
ਲੇਕਿਨ ਉਸ ਸਮੇਂ ਵੀ ਜਿਹੜਾ ਰਾਮਗੜ੍ਹੀਆ ਬੁੰਗਾ ਸੀ, ਉਹਦੇ ਵਿੱਚ ਗੋਲੀ ਚੱਲੀ ਹੈ।
ਹਾਂਜੀ। ਹਾਂਜੀ।
ਇਸ ਗੱਲ 'ਤੇ ਸਾਰੇ ਹੱਕੇ ਬੱਕੇ ਰਹੇ ਵੀ ਆਹ ਕੀ, ਜਨਰਲ ਕਰਨਲ ਸਾਰਿਆਂ ਦੇ ਫਿਊਜ਼ ਉੱਡ ਗਏ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਤਾਂ ਕਹਿੰਦੇ ਵੀ ਸਾਰਾ ਸਾਫ਼ ਹੋ ਗਿਆ ਤੇ ਗੋਲੀ ਚੱਲ ਰਹੀ ਹੈ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਜ਼ਿਆਦਾ ਸਮਾਂ ਉਹ ਬੁੰਗਿਆਂ 'ਤੇ ਲਾਇਆ। ਉਹਦੇ ਵਿੱਚ ਜਿਹੜੀ ਅਖੀਰਲੀ ਸ਼ਹੀਦੀ ਹੁੰਦੀ ਹੈ, ਉਹ ਭਾਈ ਮੇਜਰ ਸਿੰਘ ਨਾਗੋਕੇ ਦੀ ਹੁੰਦੀ ਹੈ,
ਨਾਗੋਕੇ।
ਨਾਗੋਕੇ ਦੀ, ਹਾਂਜੀ।
ਹਾਂਜੀ।
ਵੀ ਜਿਹੜੇ 10 ਤਰੀਕ ਨੂੰ ਹੁੰਦੇ ਸ਼ਹੀਦ,
ਅੱਛਾ।
ਠੀਕ ਹੈ।
ਇੰਨੇ ਦਿਨ ਉਹ ਲੜਦੇ ਰਹੇ ਉੱਥੇ। ਉਹਦੇ ਵਿੱਚ ਇੰਨੀ ਡੂੰਘਾਈ ਸੀ, ਖੂਹ ਵੀ ਸੀ, ਸਭ ਕੁਛ ਹੁਣ ਵੀ ਹੈਗਾ
ਹਾਂਜੀ।
ਬੁੰਗਾ ਰਾਮਗੜ੍ਹੀਆ 'ਚ। ਉਹਦੇ 'ਚ ਸਮਾਨ ਇੰਨਾ ਪਿਆ ਸੀ, ਉੱਥੇ ਪਹੁੰਚਣਾ ਹੀ ਬੜਾ ਔਖਾ ਸੀਗਾ।
ਹਾਂਜੀ।
ਅਖੀਰ ਫਿਰ ਉਹਨਾਂ ਨੇ ਗੈਸਾਂ ਗੂਸਾਂ ਛੱਡੀਆਂ, ਬੜਾ ਕੁਛ ਕੀਤਾ, ਫਿਰ ਜਾ ਕੇ 10 ਨੂੰ ਜਾ ਕੇ ਹੋਇਆ। ਇਹ ਜਿਹੜਾ ਮੈਂ ਗੱਲ ਕਰਨਾ ਚਾਹੁੰਦਾ ਵੀ ਜਿਹੜਾ ਕੀਮਤੀ ਸਾਡਾ ਸਮਾਨ ਸੀ, ਜਿਵੇਂ ਤੋਸ਼ਾਖਾਨਾ ਸੀ,
ਹਾਂਜੀ।
ਉਹਦੇ ਵਿੱਚ ਜਿਹੜੀ ਚਾਂਦਨੀ ਸੀ ਉਹ ਸੜ ਗਈ।
ਹਾਂਜੀ। ਹਾਂਜੀ ਹਾਂਜੀ।
ਉਹ ਨਿਜ਼ਾਮ ਹੈਦਰਾਬਾਦ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਟ ਕੀਤੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਦੇ ਦਿੱਤੀ ਸੀ ਵੀ ਨਹੀਂ,
ਹਾਂਜੀ।
ਹਾਂਜੀ।
ਇਹ ਮੇਰੇ ਨਹੀਂ, ਇਹ ਗੁਰੂ ਰਾਮਦਾਸ ਦੇ ਦਰ 'ਤੇ ਲੱਗਣ ਵਾਲੀ ਹੈ। ਪਰ ਉਹ ਇੱਕ ਵਾਰ ਤਾਣੀ ਜਾ ਚੁੱਕੀ ਸੀ, ਇਸ ਕਰਕੇ ਉੱਥੇ ਤਾਣੀ ਨਹੀਂ ਜਾ ਸਕਦੀ ਸੀ। ਉਹ ਸੜ ਗਈ, ਬਿਲਕੁਲ ਸੁਆਹ ਹੋ ਗਈ। ਜਿਹੜੇ ਉਸ ਸਮੇਂ ਦੇਖੋ ਹੈ ਜਿਹੜਾ ਤੋਸ਼ਾਖਾਨਾ ਨਾ ਦਰਸ਼ਨ ਡਿਉਢੀ ਦੇ ਉੱਤੇ ਹੈ, ਇਹ ਬਿਲਕੁਲ ਛੋਟਾ ਰਸਤਾ ਉੱਪਰ ਜਾਂਦਾ
ਹਾਂਜੀ। ਹਾਂਜੀ।
ਹਾਂਜੀ।
ਅਤੇ ਉਹਨੂੰ ਐਂ ਕਰਕੇ ਸ਼ਟਰ ਲੱਗੇ ਹੋਏ ਹੈ।
ਹਾਂਜੀ।
ਜਦੋਂ ਤੱਕ ਚਾਰ ਜਾਣੇ ਜਿਹਨਾਂ ਕੋਲ ਚਾਬੀਆਂ ਇਕੱਠੇ ਨਹੀਂ ਹੁੰਦੇ, ਉਹ ਤੱਕ ਉਹ ਖੁੱਲ੍ਹ ਨਹੀਂ ਸਕਦੇ।
ਠੀਕ ਹੈ ਜੀ।
ਠੀਕ ਹੈ ਜੀ।
ਚਾਰ ਜਾਣੇ ਆਪਣੇ ਆਪਣੇ ਚਾਬੀਆਂ ਲਾਉਣਗੇ ਤਾਂ ਖੁੱਲ੍ਹਣਗੇ।
ਠੀਕ ਹੈ।
ਠੀਕ ਹੈ ਜੀ।
ਲੇਕਿਨ ਉਹਨੂੰ ਬਰਾਸਟ ਵੱਜੇ ਹੋਏ ਸੀ।
ਹਾਂਜੀ।
ਪਰ ਇੱਕ ਕੰਮ ਉਸ ਵੇਲੇ ਇਹਨੇ ਕੀਤਾ ਚੰਗਾ ਓਂਕਾਰ ਸਿੰਘ ਗੁਰਾਏ ਨੇ, ਕਿ ਉੱਥੇ ਉਹਨਾਂ ਨੇ ਸਿੱਖ ਮਿਲਟਰੀ ਲਾ ਤੀ, ਦੂਜੀ ਮਿਲਟਰੀ ਲਾਈ, ਕਿਉਂਕਿ ਐਵੇਂ ਉਹਨਾਂ ਨੂੰ ਜੇ ਪਤਾ ਲੱਗ ਜਾਂਦਾ ਉਹ ਕੁਛ ਵੀ ਕਰ ਸਕਦੇ ਸੀ।
ਹਾਂਜੀ। ਹਾਂਜੀ।
ਸਿੱਖ ਮਿਲਟਰੀ ਲਾ ਤੀ, ਉਹਨੇ ਡਿਊਟੀ ਲਾ ਤੀ ਵੀ ਇਹਦਾ ਸੇਫ ਰੱਖਣਾ, ਉਹ ਭਗੌੜਾ ਹੋ ਚੁੱਕਿਆ ਸੀ ਉਹਦੇ 'ਚ। ਵੀ ਇਸ ਸਾਰੇ ਜੋ ਕੁਛ ਵਾਪਰਿਆ, ਇਹਦੇ ਨਾਲ ਜਿੱਥੇ ਸਿੱਖ ਕੌਮ ਦਾ ਨੁਕਸਾਨ ਹੋਇਆ, ਉੱਥੇ ਦੁਨੀਆ ਭਰ ਦੇ ਵਿੱਚ ਵੀ ਸਿੱਖ ਸੁਚੇਤ ਵੀ ਹੋਏ ਹੈ।
ਠੀਕ ਹੈ ਜੀ।
ਅੱਜ ਮੇਰੇ ਖਿਆਲ ਕੋਈ ਕੰਟਰੀ ਐਸਾ ਨਹੀਂ ਹੈ ਵੀ ਜਿੱਥੇ ਸਿੱਖ ਪੰਜਾਬੀ ਨਹੀਂ ਪਹੁੰਚੇ ਅਤੇ ਸਿੱਖਾਂ ਨੇ ਪਹੁੰਚ ਕੇ ਉੱਥੇ ਗੁਰਦੁਆਰਾ ਨਹੀਂ ਬਣਾਇਆ।
ਹਾਂਜੀ।
ਬਿਲਕੁਲ ਜੀ।
ਹਰ ਥਾਂ 'ਤੇ ਗੁਰਦੁਆਰਾ ਸਾਹਿਬ। ਪਰ ਮਸਲਾ ਹੁਣ ਇਹ ਹੈ ਵੀ ਜੇ ਗੁਰਦੁਆਰਾ ਸਾਹਿਬ ਬਣੇ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਨੂੰ ਸਾਰਾ ਕੁਛ ਕਰਕੇ ਅੱਗੇ ਸਹੀ ਤਰੀਕੇ ਨਾਲ ਚੱਲਣਾ ਚਾਹੀਦਾ ਵੀ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਸਹੀ ਗੱਲ ਦੱਸ ਸਕੀਏ,
ਹਾਂਜੀ।
ਠੀਕ ਹੈ ਜੀ।
ਆਪਣੇ ਇਤਿਹਾਸ ਤੋਂ, ਆਪਣੇ ਵਿਰਸੇ ਤੋਂ ਜਾਣੂ ਹੋ ਸਕਣ।
ਹਾਂਜੀ।
ਹਾਂਜੀ।
ਨਹੀਂ ਤਾਂ ਵੀ ਜਿਵੇਂ ਆਮ ਰੌਲਾ ਰੱਪਾ ਪੈਂਦਾ ਹੈ, ਉਵੇਂ ਰੌਲੇ ਰੱਪੇ ਸਾਰਾ ਕੁਛ।
ਇੱਧਰ ਜਦੋਂ ਆਪਾਂ ਜੂਨ ਦਾ ਉੱਥੇ ਅਰੈਸਟ ਹੋ ਚੁੱਕੇ ਆ, ਇੰਟਰੋਗੇਸ਼ਨ ਚੱਲ ਰਹੀ ਹੈ ਇੱਕ ਸਾਈਡ ਤੇ, ਸਰਕਾਰ ਵੱਲੋਂ ਅਕਾਲ ਤਖਤ ਸਾਹਿਬ ਬਣਾ ਦਿੱਤਾ ਗਿਆ ਹੈ, ਸਿੱਖਾਂ ਨੇ ਫਿਰ ਉਹ ਅਕਾਲ ਤਖਤ ਸਾਹਿਬ ਦੁਬਾਰਾ ਨਿਰਮਾਣ ਕੀਤਾ ਉਹਦਾ ਕਿ ਸਰਕਾਰ ਵੱਲੋਂ ਜਿਹੜਾ ਬਣਾਇਆ ਸਾਨੂੰ ਨਹੀਂ ਚਾਹੀਦਾ। ਉਧਰ ਸਿੰਘ ਜੇਲ੍ਹ 'ਚ ਨੇ। ਪੰਜਾਬ ਦੇ ਜਿਹੜੇ ਆਮ ਲੋਕ ਹੈ ਉਹਨਾਂ ਤੋਂ ਐਕਸਪੈਕਟੇਸ਼ਨਸ ਸੀਗੀਆਂ ਕੁਛ ਕੁ, ਸੰਤਾਂ ਨੂੰ ਵੀ ਸੀ, ਜਿੰਨੀਆਂ ਵੀ ਧਾਰਮਿਕ ਧਿਰਾਂ ਉਹਨਾਂ ਨੂੰ ਇੱਕ ਐਕਸਪੈਕਟੇਸ਼ਨ ਸੀਗੀਆਂ ਪੰਜਾਬ ਦੇ ਆਮ ਲੋਕਾਂ ਤੋਂ ਕਿ ਲੋਕ ਉੱਠਣਗੇ। ਉਹ ਜੁਲਾਈ ਅਗਸਤ ਦਾ ਮਹੀਨਾ ਕਿੱਦਾਂ ਰਿਹਾ, ਅਗਲੇ 2-3 ਮਹੀਨੇ ਜਿਹੜੇ ਲੰਘੇ ਉਹ ਕਿੱਦਾਂ ਦੇ ਲੰਘੇ, ਫਿਰ ਪੰਜਾਬ ਦੇ ਹਾਲਾਤ ਕਿੱਦਾਂ ਦੇ ਸੀ? ਕੋਈ ਬਾਗੀ ਹਵਾ ਉਦੋਂ ਤੁਸੀਂ ਫੀਲ ਕੀਤੀ ਕੋਈ ਕਿ ਜਿਹੜੇ ਜੇਲ੍ਹ 'ਚ ਅਰੈਸਟ ਹੋਏ ਸੀ ਉਹਨਾਂ ਲਈ ਕੋਈ ਮਦਦ ਲਈ ਆਇਆ?
ਦੇਖੋ ਗੱਲ ਇਹ ਹੈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਲੋਕਾਂ ਅੰਦਰ ਜੋਸ਼ ਪੂਰਾ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹਾਂਜੀ।
ਉਹ ਹਜ਼ਾਰਾਂ ਦੀ ਗਿਣਤੀ 'ਚ ਬੀੜਾਂ ਕੱਸ ਕੇ ਤੁਰ ਵੀ ਪਏ ਸੀ। ਦੂਜੇ ਪਾਸੇ ਇਹ ਸੀਗਾ ਵੀ ਹਰ ਪਿੰਡ ਦੇ ਵਿੱਚ ਨੌਜਵਾਨ ਮਰ ਮਿਟਣ ਲਈ ਤਿਆਰ ਸੀ। ਉਹ ਕਾਰਨ ਇਹ ਹੈ, ਇੱਕ ਵੱਖਰਾ ਆਪਾਂ ਨੂੰ ਸਮਾਂ ਚਾਹੀਦਾ
ਜੀ।
ਵੀ ਸੰਨ 47 'ਚ 14 ਅਗਸਤ ਨੂੰ ਤਾਂ ਝੰਡਾ ਝੂਲ ਰਿਹਾ ਸੀ ਪਾਕਿਸਤਾਨ, 15 ਨੂੰ ਝੂਲ ਰਿਹਾ ਸੀ ਦਿੱਲੀ, ਲੇਕਿਨ ਵੰਡਿਆ ਜਾ ਰਿਹਾ ਸੀ, ਉਹ ਪੰਜਾਬ ਵੰਡਿਆ ਜਾ ਰਿਹਾ ਸੀ।
ਹਾਂਜੀ। ਹਾਂਜੀ।
ਕਤਲੇਆਮ ਹੋ ਰਿਹਾ ਸੀ ਅਤੇ ਸਿੱਖਾਂ ਦਾ ਹੋ ਰਿਹਾ ਸੀ ਤਾਂ ਜਾਂ ਪੰਜਾਬੀਆਂ ਦਾ ਹੋ ਰਿਹਾ ਸੀ।
ਸਿੱਖਾਂ ਦਾ ਹੋ ਰਿਹਾ।
ਆਜ਼ਾਦ ਭਾਰਤ 'ਚ, ਆਜ਼ਾਦ ਭਾਰਤ ਤੋਂ ਪਹਿਲਾਂ ਜੋ ਸਾਡੇ ਨਾਲ ਵਾਅਦੇ ਹੋਏ ਹੈ, ਉਸ ਤੋਂ ਬਾਅਦ ਜੋ ਕੁਛ ਵਾਪਰਿਆ, ਉਹ ਸਾਰਾ ਕੁਛ ਜੇ ਲੜੀਵਾਰ ਆਪਾਂ ਤੁਰਦੇ ਆਈਏ
ਹਾਂਜੀ।
ਤਾਂ ਹਰ ਸਮੇਂ ਸਾਡੇ ਨਾਲ ਇੱਕ ਵੀ ਇਹਨਾਂ ਨੇ ਧੋਖਾ ਹੀ ਕੀਤਾ।
ਹਾਂਜੀ।
ਹੁਣ ਦੇਖੋ ਇਹ ਗੱਲ ਕੀ ਹੈ, ਅਨੰਦਪੁਰ ਸਾਹਿਬ ਦੇ ਮਸਲੇ ਦੀ ਗੱਲ ਚੱਲਦੀ ਹੈ, ਫਿਰ ਰਾਜਾਂ ਨੂੰ ਵੱਧ ਅਧਿਕਾਰ ਦੀ ਗੱਲ ਚੱਲਦੀ ਹੈ।
ਹਾਂਜੀ।
ਨੌਜਵਾਨ ਇਹ ਸਾਰਾ ਕੁਝ ਸੋਚ ਕੇ ਮਜਬੂਰ ਹੋਇਆ, ਹੁਣ ਹੋਰ ਮਜਬੂਰ ਹੋ ਗਿਆ ਜਦੋਂ ਵਿਦੇਸ਼ਾਂ 'ਚ ਆ ਗਿਆ। ਉਹਨੇ ਇੱਥੇ ਆਪਣਾ ਜਿਹੜਾ ਪੱਖ ਦੇਖਿਆ, ਆਜ਼ਾਦੀ ਦੀ ਗੱਲ ਦੇਖੀ ਹੈ। ਇੱਕ ਹਿੰਦੁਸਤਾਨ 'ਚ ਇੱਕ ਸਟੇਟ ਹੈ ਪੰਜਾਬ, ਜਿਹਦੀ ਆਪਣੀ ਰਾਜਧਾਨੀ ਨਹੀਂ ਹੈ। ਨਿਯਮ ਮੁਤਾਬਕ, ਰਿਪੇਰੀਅਨ ਮੁਤਾਬਕ ਜਿੱਥੋਂ ਦਰਿਆ ਲੰਘਦੇ ਆ, ਪਾਣੀ ਉਹਨਾਂ ਦਾ ਹੁੰਦਾ, ਉਹ ਪਾਣੀ ਵੀ ਖੋਹਿਆ ਜਾ ਰਿਹਾ ਹੈ।
ਹਾਂਜੀ।
ਜਿਹੜੇ ਸਾਡੇ ਹੈੱਡ ਵਰਕਸ ਹੈ ਉਹ ਵੀ ਸਾਡੇ ਹਵਾਲੇ ਨਹੀਂ ਕੀਤੇ ਜਾ ਰਹੇ ਭਾਖੜਾ ਵਾਲੇ। ਨੌਜਵਾਨ ਵੀ ਹਰ ਤਰ੍ਹਾਂ ਤਿਆਰ ਸੀ, ਲੇਕਿਨ ਸਰਕਾਰ ਨੇ ਇੱਕ ਉਸ ਤੋਂ ਬਾਅਦ ਦੋ ਜੋ ਮੂਵ ਚਲਾਈ, ਦੋ ਜੋ ਬਲੈਕ ਥੰਡਰ ਕੀਤਾ, ਨਾਂ ਰੱਖਿਆ ਆਪਣਾ, ਉਸ ਤਰ੍ਹਾਂ ਜਿਹੜਾ ਸੀ ਵੁੱਡ ਰੋਜ਼ ਐਂ ਕਰਕੇ ਨਾਂ ਰੱਖ ਕੇ ਦੋ ਮੂਵਮੈਂਟਾਂ ਚਲਾਈਆਂ। ਉਹਦੇ ਪਿੰਡਾਂ 'ਚੋਂ ਨੌਜਵਾਨਾਂ ਨੂੰ ਚੁਣ ਚੁਣ ਕੇ ਸ਼ਹੀਦ ਕੀਤਾ। ਉਸ ਸਮੇਂ ਆਮ ਗੱਲ ਸੀਗੀ, ਚੁਣ ਚੁਣ ਕੇ ਜਵਾਨ ਪੁੱਤ ਮਾਰੇ, ਬੀਬੀ ਤੇਰਾ ਕੱਖ ਨਾ ਰਹੇ, ਚੁਣ ਚੁਣ ਕੇ ਜਵਾਨ ਪੁੱਤ ਮਾਰੇ, ਇੰਦਰਾ ਤੇਰਾ ਕੱਖ ਨਾ ਰਹੇ।
ਹਾਂਜੀ।
ਵੀ ਕਈ ਪਿੰਡ ਇਹੋ ਜਿਹੇ ਹੋ ਗਏ ਜਿੱਥੇ 15-20 ਸਾਲ ਬਰਾਤ ਨਹੀਂ ਚੜ੍ਹੀ। ਲੇਕਿਨ ਉਸ ਤੋਂ ਬਾਅਦ ਲੀਡਰਸ਼ਿਪ ਨਹੀਂ ਕੋਈ ਮਿਲ ਸਕੀ ਜਿਹੜੀ ਕਿ ਨੌਜਵਾਨਾਂ ਨੂੰ ਅਗਵਾਈ ਦੇ ਸਕੇ, ਕੌਮ ਨੂੰ ਅਗਵਾਈ ਦੇ ਸਕੇ।
ਇਹੀ ਜਿਹੜਾ ਅਗਲਾ ਆਪਾਂ ਐਪੀਸੋਡ ਕਰਨਾ ਚਾਹੁੰਦੇ ਹਾਂ ਤੁਹਾਡੇ ਤੋਂ, ਅਸੀਂ ਉਹਦੇ 'ਚ ਇਹ ਜਾਣਨਾ ਚਾਹਾਂਗੇ ਕਿ ਜਦੋਂ ਇਹ ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਦੋਂ ਬਾਅਦ ਦੇ ਹਾਲਾਤ ਕੀ ਬਣੇ, ਤੇ ਫਿਰ 1986 'ਚ ਜਿਹੜਾ ਸਰਬੱਤ ਖਾਲਸਾ ਬੁਲਾਇਆ ਜਾਂਦਾ ਤੇ ਉਦੋਂ ਬਾਅਦ ਦੇ ਹਾਲਾਤ 94 ਤੱਕ, 93 ਤੱਕ ਕੀ ਸੀ, ਇਹ ਜ਼ਰੂਰ ਤੁਹਾਡੇ ਤੋਂ ਜਾਣਾਂਗੇ ਅਗਲੇ ਐਪੀਸੋਡ 'ਚ ਹੀ। ਸੋ ਇੰਨਾ ਤੁਸੀਂ ਸਮਾਂ ਕੱਢਿਆ ਸਾਡੇ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੇ ਅਗਲੀ ਵਾਰੀ ਮੁਲਾਕਾਤ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।